ਬਸ ਬਾਈ, ਮੈਨੂੰ 2000 ਰੁਪਏ ਦੀ ਲੋੜ ਸੀ। ਸਾਡਾ ਕੀ ਲੱਖ ਰੁਪਏ ਲੈ ਲਿਆ?
ਆਹ ਦੇਖ ਲੈ ਹੁਣ ਤੇਰੇ ਸਾਹਮਣੇ ਖਾ ਪੀ ਕੇ ਲੰਘ ਜਾਂਦੇ ਨੇ, ਪੈਸੇ ਦੇ ਕੇ ਨਹੀਂ ਜਾਂਦੇ।
ਰੁਪਿਆ ਤਾਂ ਮੇਰੇ ਕੋਲ 2000 ਰੁਪਿਆ, ਮੰਮੀ ਨੇ ਸੌਦਾ ਜ਼ਿਆਦਾ ਖਵਾ ਲਾ।
ਕੀ ਹਾਲ ਆ ਸਾਗਰ ਬਾਈ?
ਵਧੀਆ ਬਾਈ, ਤੂੰ ਦੱਸ।
ਵਧੀਆ ਵੀਰੇ, ਵਧੀਆ। ਬਸ ਬਾਈ, ਬਣਨਾ ਕੀ ਆ, ਥੋੜਾ ਜਿਹਾ ਕੰਮ ਆਇਆ ਸੀ।
ਦੱਸ ਬਾਈ, ਕੀ ਕੰਮ ਆਇਆ ਸੀ?
ਬਸ ਬਾਈ, ਮੈਨੂੰ 2000 ਰੁਪਏ ਦੀ ਲੋੜ ਸੀ।
ਜਿਹੜਾ 2000 ਰੁਪਏ ਦਾ ਮੈਂ ਸੌਦਾ ਲੈ ਕੇ ਆਣਾ ਸੀ, ਘਰੇ ਸੌਦਾ ਮੁੱਕਿਆ ਹੋਇਆ।
ਸੌਦਾ ਤੂੰ ਕੱਲ ਵੀ ਲਿਆਉਂਗਾ, ਅੱਜ ਬੈਂਕਾਂ ਵੀ ਬੰਦ ਨੇ, ਏਟੀਐਮ ਵੀ ਬੰਦ ਨੇ। ਨਹੀਂ ਪੈਸੇ ਦਾ ਕੋਈ ਚੱਕਰ ਨਹੀਂ ਸੀ, ਤੈਨੂੰ ਕੱਲ ਨੂੰ ਦੇ ਦੂੰਗਾ ਮੈਂ।
ਅੱਛਾ ਵੀਰੇ ਯਾਰ।
ਹੋਰ ਯਾਰ।
ਲੈ ਦੇਖ ਲੈ ਯਾਰ, ਫਿਰ ਦੇਖ ਲੈ, ਮੈਨੂੰ ਕੱਲ ਨੂੰ ਪੈਸੇ ਚਾਹੀਦੇ ਨੇ ਬਾਈ।
ਵੀਰੇ, ਤੈਨੂੰ ਫੋਨ ਕਰਨ ਦੀ ਲੋੜ ਵੀ ਨਹੀਂ ਹੈਗੀ, ਮੈਂ ਤਾਂ ਇਹ ਉਰੀ ਆ ਜਾਊਂਗਾ ਕਮਰੇ 'ਚ, ਕੋਈ ਚੱਕਰ ਨਹੀਂ।
ਬਸ ਮੈਂ ਤਾਂ ਯਾਰ ਸੌਦਾ ਲੈ ਕੇ ਆਣਾ, ਮੈਨੂੰ ਕੱਲ ਨੂੰ ਪੈਸੇ ਫੜਾ ਦੇ ਯਾਰ।
ਵੀਰੇ, ਮੈਂ ਤੈਨੂੰ ਫੋਨ ਕਰਨ ਦੀ ਲੋੜ ਵੀ ਨਹੀਂ।
ਤੇ ਧਰਮਾ ਫੋਨ ਚੱਕ ਰਿਹਾ ਯਾਰ। ਉਧਰੋਂ ਮੰਮੀ ਨੇ ਸੌਦਾ ਵੀ ਕਿਹਾ ਵੀ ਸੌਦਾ ਵੀ ਲੈ ਕੇ ਆਉਣਾ। ਲਾਡੀ ਬਾਈ ਕੋਲ ਚੱਲਦਾ, ਉਹ ਕਰੂ ਕੋਈ ਹੱਲ ਮੇਰਾ। ਕੀ ਹਾਲ ਹੈ ਲਾਡੀ ਵੀਰੇ?
ਵਧੀਆ ਵੀਰੇ, ਕਿਵੇਂ ਆਣਾ ਹੋਇਆ?
ਵੀਰੇ, ਘਰ ਦਾ ਰਾਸ਼ਨ ਲਿਆਉਣ ਵਾਲਾ ਪਿਆ ਸੀਗਾ, ਪੈਸੇ ਚਾਹੀਦੇ ਨੇ।
ਕਿੰਨੇ ਕੁ ਚਾਹੀਦੇ ਤੇ ਵੀਰੇ ਪੈਸੇ?
ਵੀਰੇ, 2000 ਰੁਪਏ ਚਾਹੀਦੇ ਸੀ। ਮੇਰੇ ਕੋਲ ਹੈਗੇ ਸੀ ਪੈਸੇ, ਪਰ ਉਹ ਧਰਮੇ ਨੂੰ ਦੇ ਬੈਠਾ ਮੈਂ। ਨਾ ਹੁਣ ਮੈਨੂੰ ਫੋਨ ਚੱਕ ਰਿਹਾ ਬਾਈ ਉਹ।
ਆ ਲੈ ਫੜ ਬਈ 2000 ਰੁਪਇਆ।
ਧੰਨਵਾਦ ਵੀਰੇ। ਜਦੋਂ ਮੈਨੂੰ ਨਾ ਧਰਮੇ ਨੇ ਵਾਪਸ ਦੇਤੇ, ਮੈਂ ਤੁਹਾਡੇ ਨਾਲ ਦੇ ਨਾਲ ਮੋੜ ਦੂੰਗਾ।
ਕੋਈ ਨਾ ਵੀਰੇ, ਆਰਾਮ ਨਾਲ ਮੋੜ ਦੀ ਯਾਰ, ਆਪਾਂ ਨੂੰ ਕੋਈ ਜਲਦੀ ਨਹੀਂ।
ਧੰਨਵਾਦ। ਬਾਈ, ਮੈਨੂੰ 2000 ਦਾ ਧਾਰਾ ਸੌਦਾ ਚਾਹੀਦਾ ਸੀ।
ਕੋਈ ਨਹੀਂ ਵੀਰੇ, ਲੈ ਜੀ, ਤੇਰਾ ਹਿਸਾਬ ਤਾਂ ਬਹੁਤ ਵਧੀਆ ਯਾਰ। ਆਹ ਦੇਖ ਲੈ ਹੁਣ ਤੇਰੇ ਸਾਹਮਣੇ ਖਾ ਪੀ ਕੇ ਲੰਘ ਜਾਂਦੇ ਨੇ, ਪੈਸੇ ਦੇ ਕੇ ਨਹੀਂ ਜਾਂਦੇ। 5-6000 ਰੁਪਏ ਇਹਦਾ ਪਿਛਲਾ ਰਹਿੰਦਾ ਗਾ।
ਚੱਲ ਵੀਰੇ, ਕੋਈ ਨਾ, ਫਿਰ ਪਾ ਦੋ ਮਾੜਾ ਜਿਹਾ ਸੌਦਾ।
ਪਾ ਦੇ।
ਯਾਰ ਕੀ ਕਰਾਂ ਯਾਰ, ਧਰਮਾ ਵੀ ਨੀ ਫੋਨ ਚੱਕ ਰਿਹਾ, ਉਧਰੋਂ ਬਾਈ ਦੇ ਪੈਸੇ ਦੇਣੇ ਨੇ, ਮੈਂ ਤਾਂ ਪੈਸੇ ਦੇ ਕੇ ਹੀ ਪਛਤਾਇਆ। ਲਾਡੀ ਵੀਰੇ, ਉਰੇ ਆਈਂ। ਕੀ ਹਾਲ ਹੈ ਲਾਡੀ ਵੀਰੇ? ਵੀਰੇ ਯਾਰ, ਤੇਰੇ ਪੈਸੇ ਮੇਰੇ ਕੋਲ ਅਰੇਂਜ ਨਹੀਂ ਹੋਏ। ਵੀਰੇ, ਜਦੋਂ ਵੀ ਤੇਰੇ ਪੈਸੇ ਹੋਣਗੇ, ਮੈਂ ਤੇਰੇ ਮੋੜ ਦੂੰਗਾ ਬਾਈ।
ਕੋਈ ਗੱਲ ਨਹੀਂ ਸਾਗਰ ਵੀਰੇ। ਕੀ ਗੱਲ, ਧਰਮੇ ਨੇ ਤੇਰੇ ਪੈਸੇ ਮੋੜੇ ਨਹੀਂ ਯਾਰ ਹਾਲੇ ਤੱਕ?
ਨਾ ਬਾਈ, ਲੱਗਦਾ ਉਹਦੇ ਕੋਲ ਵੀ ਪੈਸੇ ਹੋਏ ਨਹੀਂ।
ਕੋਈ ਗੱਲ ਨਹੀਂ ਸਾਗਰ ਵੀਰੇ, ਜਦੋਂ ਹੋਏ ਉਦੋਂ ਦੇ ਦੇ, ਆਪਾਂ ਨੂੰ ਕੋਈ ਜਲਦੀ ਨਹੀਂ।
ਠੀਕ ਹੈ।
ਨਾ ਟੈਨਸ਼ਨ ਲੈ।
ਠੀਕ ਹੈ ਵੀਰੇ।
ਯਾਰ ਧਰਮੇ ਬਾਈ, ਖੜ੍ਹ ਯਾਰ। ਬਾਈ ਯਾਰ, ਦੇ ਦੇ ਯਾਰ ਪੈਸੇ ਯਾਰ, ਤੈਨੂੰ ਕੀ ਕਿਹਾ ਯਾਰ, ਤੈਨੂੰ ਮੰਮੀ ਦਵਾਈ ਦਵਾ ਕੇ ਲੈਣਾ ਬਈ ਯਾਰ ਮੈਨੇ।
ਕਿ ਮੈਂ ਤੈਨੂੰ ਦੇ ਦੂੰਗਾ, ਅੱਡਾ ਕੀ ਲੱਖ ਰੁਪਏ ਲੈ ਲਿਆ। ਇਹਦਾ ਬੰਦਾ ਵੀ ਦੇਖ ਲਿਆ ਕਰ, ਬੇਇੱਜ਼ਤੀ ਕਰੀ ਜਾਣਾ ਤੂੰ ਚਾਰੇ ਪਾਸੇ। ਜਦੋਂ ਹੋਣਗੇ ਮੈਂ ਦੇ ਦੂੰਗਾ।
ਦੇ ਦੇ ਯਾਰ ਬਾਈ ਪੈਸੇ।
ਉਹ ਬਾਈ, ਜਦ ਮੈਂ ਹੋਣਗੇ ਮੈਂ ਆਪੇ ਦੇ ਦੂੰਗਾ ਯਾਰ, ਮੇਰੇ ਕੋਲ ਨਹੀਂ ਹੈਗੇ ਪੈਸੇ।
ਧਰਮੇ ਬਾਈ, ਉਰੇ ਆ।
ਹਾਂ ਬਾਈ।
ਤੇਰੇ ਨਾਲ ਇੱਕ ਗੱਲ ਕਰਨੀ ਹੈ।
ਦੱਸ ਬਾਈ, ਕੀ ਕੰਮ ਆ?
ਸਾਗਰ ਨਾਲ ਤੇਰਾ ਬਹਿਸ ਹੋ ਰਿਹਾ ਸੀ ਯਾਰ, ਕੀ ਚੱਕਰ ਹੋ ਗਿਆ?
ਉਹ ਬਾਈ, ਕੀ ਦੱਸਾਂ, ਉਹ 2000 ਰੁਪਏ ਮੰਗ ਰਿਹਾ ਸੀ, ਉਹ ਕਿੱਥੋਂ ਦੇ ਦੂੰਗਾ ਮੈਨੂੰ?
ਧਰਮੇ ਬਾਈ, ਪੈਸੇ ਤਾਂ ਮੈਨੂੰ ਵੀ ਯਾਰ 5000 ਉਧਾਰਾ ਚਾਹੀਦਾ, ਸ਼ਾਮ ਨੂੰ ਮੋੜ ਦੂੰਗਾ।
ਉਹ ਕੋਈ ਗੱਲ ਨਹੀਂ ਜਾਨੇ, ਪੈਸੇ ਤੇ ਉੱਪਰ ਦੀ ਨੇ। ਆ ਚੱਕ ਬਾਈ, ਪੂਰਾ 5000 ਹੀ ਆ।
ਕੋਈ ਨਾ ਵੀਰੇ, ਭਰੋਸਾ ਦੇ। ਸਾਗਰ!
ਉਹ ਤੂੰ ਕੀ ਕਰਾਣਾ?
ਹਾਂ ਵੀਰੇ। ਹਾਂ ਲਾਡੀ ਵੀਰੇ।
ਸਾਗਰ ਭਾਈ, ਆ ਚੱਕ ਤੇਰਾ 2000 ਰੁਪਇਆ। ਧਰਮੇ ਯਾਰ, ਤੇਰੇ ਲਵੇ ਪੈਸੇ ਹੋਣ ਦੇ ਬਾਵਜੂਦ ਵੀ ਯਾਰ ਤੂੰ ਇਹਦੇ ਪੈਸੇ ਕਿਉਂ ਨਹੀਂ ਮੋੜ ਰਿਹਾ? ਜੇ ਤੈਨੂੰ ਪਤਾ ਇਹਦੀ ਮਜਬੂਰੀ ਹੈ, ਇਹਦੀ ਮਾਂ ਬਿਮਾਰ ਆ, ਤੂੰ ਤਾਂ ਵੀ ਨਹੀਂ ਯਾਰ ਇਹਦੀ ਮਜਬੂਰੀ ਸਮਝ ਰਿਹਾ। ਤੇਰੇ ਮੈਨੂੰ ਤਾਂ ਯਾਰ ਇੱਕ ਜ਼ਬਾਨ ਤੇ ਦੇ ਦੇ ਪੈਸੇ ਕਿ ਮੈਂ ਅਮੀਰ ਆ। ਇਹ ਯਾਰ ਗਰੀਬ ਦੀ ਮਾਂ ਬਿਮਾਰ ਆ, ਇਹਦੇ ਪੈਸੇ ਤੂੰ ਹਲੇ ਤੱਕ ਨਹੀਂ ਮੋੜ ਰਿਹਾ। ਤੈਨੂੰ ਸ਼ਰਮ ਆਣੀ ਚਾਹੀਦੀ ਹੈ ਯਾਰ। ਵਾਹ, ਉਹ ਤੇਰੇ ਵਰਗੇ ਬੰਦਿਆਂ ਨੂੰ ਤਾਂ ਹੀ ਮਜਬੂਰੀ 'ਚ ਕੋਈ ਪੈਸੇ ਨਹੀਂ ਦਿੰਦਾ। ਆ ਚੱਕ ਤੇਰਾ 3000 ਰੁਪਇਆ।
ਗੱਲ ਨਹੀਂ ਬਾਈ, ਇਹਨੇ ਯਾਰੀ ਪੈਸੇ ਕਰਕੇ ਲਾਈ ਸੀ, ਪਰ ਹਰ ਕੋਈ ਇਹਦੇ ਵਰਗਾ ਨਹੀਂ ਹੁੰਦਾ।
ਪੈਂਦਾ ਪੈਸੇ ਨਾਲ ਪਿਆਰ, ਪੁੱਗੇ ਪੈਸੇ ਨਾਲ ਯਾਰੀਆਂ, ਕਿੰਨੀਆਂ ਨੇ ਰੀਝਾਂ ਜੋ ਮੈਂ ਇਹਦੇ ਪਿੱਛੇ ਮਾਰੀਆਂ। ਪੈਸਾ ਫਿੱਕ ਵੀ ਪਵਾਂਦਾ, ਪੈਸਾ ਜੋੜਦਾ ਵੀ ਬੜੇ, ਗੱਲ ਮੁੱਕਦੀ ਆ ਰਿਸ਼ਤੇ ਵੀ ਪੈਸਿਆਂ ਤੇ ਖੜ੍ਹੇ। ਹੁੰਦਾ ਮਹਿਫਲਾਂ ਤੋਂ ਪਹਿਲਾਂ ਪੈਸਾ ਜੇਬ 'ਚ ਜ਼ਰੂਰੀ, ਪੈਸੇ ਵਾਲਿਆਂ ਦੀ ਹੁੰਦੀ ਹਰ ਥਾਂ ਤੇ ਮਸ਼ਹੂਰੀ। ਪੈਸੇ ਵਾਲਿਆਂ ਦੀ ਹਾਂ 'ਚ ਲੋਕੀ ਹਾਂ ਭਰਦੇ, ਸਾਡੀ ਜੇਬ 'ਚ ਨਹੀਂ ਪੈਸਾ, ਅਸੀਂ ਤਾਂ ਮਰਦੇ, ਅਸੀਂ ਤਾਂ ਮਰਦੇ।